ਭੋਲੇ ਦੀ ਜੈ ਸ਼ਿਵ ਸ਼ੰਕਰ। ਇਹ ਜੀ ਆਨੰਦਪੁਰ ਜੋ ਕਿ ਸ਼ਿਵ ਸ਼ਕਤੀ ਮੰਦਿਰ, ਹਰ ਸਾਲ ਅਸੀਂ ਲੰਗਰ ਜਲੇਬੀਆਂ ਦਾ ਔਰ ਹੋਰ ਵੀ ਲੰਗਰ ਚਲਾਈਦੇ ਨੇ। ਤੋ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਇਹ ਸ਼ਿਵਰਾਤਰੀ ਸਭ ਤੇ ਖੁਸ਼ੀਆਂ ਭਰੀ ਲਿਆਵੇ ਔਰ ਮਹਾਦੇਵ ਜੋ ਹਰ ਇੱਕ ਕਣ ਕਣ ਦੇ ਵਾਸ ਕਰਦੇ ਨੇ। ਨਵੀਂ ਰੁੱਤ ਔਰ ਨਵਾਂ ਸਮਾਂ ਇਹ ਹਮੇਸ਼ਾ ਸ਼ਿਵਰਾਤਰੀ ਤੋਂ ਹੀ ਚੱਲਦਾ ਹੈ। ਔਰ ਸੰਗਤਾਂ ਨੂੰ ਵੀ ਇਹੀ ਬੇਨਤੀ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੁਣ ਤੱਕ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ ਭੋਲੇਨਾਥ ਦੀ। ਆਨੰਦਪੁਰ ਜੋ ਸ਼ਿਵ ਸ਼ਕਤੀ ਮੰਦਿਰ ਬਣਿਆ ਹੋਇਆ ਪੱਪੂ ਡਿਪੂ ਵਾਲਾ, ਇਹ ਆਪਣੀ ਹੀ ਸੇਵਾ ਕਰ ਰਹੇ ਨੇ ਔਰ ਸਭ ਸੰਗਤਾਂ ਆ ਕੇ ਇੱਥੇ ਮੱਥਾ ਟੇਕ ਰਹੀਆਂ ਨੇ। ਧੰਨਵਾਦ ਕਰਦੇ ਹਾਂ।
ਕਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਉਤਸ਼ਾਹ ਅੱਜ ਸੰਗਤਾਂ ਦੇ ਵਿੱਚ ਮਹਾਸ਼ਿਵਰਾਤਰੀ ਨੂੰ ਲੈ ਕੇ?
ਸੰਗਤਾਂ ਜੀ ਦੇਖੋ, ਤੁਸੀਂ ਦੇਖ ਹੀ ਰਹੇ ਹੋ ਕਿ ਬਹੁਤ ਖੁਸ਼ੀ ਨਾਲ ਭੋਲੇ ਦਾ ਇਹ ਦਿਨ ਮਨਾ ਰਹੀਆਂ ਨੇ ਤੇ ਬਹੁਤ ਖੁਸ਼ੀ ਹੈ ਇਹਨਾਂ ਦੇ ਵਿੱਚ।
ਕਿਸ ਤਰ੍ਹਾਂ ਅੱਜ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਸੰਗਤਾਂ ਪਹੁੰਚਦੀਆਂ ਨੇ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ, ਅੱਜ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਭਗਵਾਨ ਸ਼ਿਵ ਨੂੰ ਲੈ ਕੇ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਰਹਿਤ ਰਹੋ ਤੇ ਆਪਣੀ ਜ਼ਿੰਦਗੀ ਨੂੰ ਜੋ ਪ੍ਰਭੂ ਦੇ ਨਾਮ ਲਾਉਂਦੇ ਆ ਤੇ ਸੱਚੀ ਸ਼ਰਧਾ ਔਰ ਸੱਚੇ ਪਿਆਰ ਨਾਲ ਸੰਗਤਾਂ ਦੀ ਸੇਵਾ ਕਰੋ, ਜੋ ਕਿ ਆਉਣ ਵਾਲੀ ਪੀੜ੍ਹੀ ਵੀ ਸਾਡੀ ਨਸ਼ਿਆਂ ਤੋਂ ਦੂਰ ਹੋ ਸਕੇ ਔਰ ਉਹਨਾਂ ਤੋਂ ਸਿੱਖਿਆ ਲੈ ਸਕੇ।
ਸ਼ਿਵਰਾਤਰੀ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਅੱਜ ਦਾ ਇਹ ਪਾਵਨ ਪਵਿੱਤਰ ਦਿਹਾੜਾ ਬੜੇ ਹੀ ਧੂਮ-ਧਾਮ ਨਾਲ ਮੰਦਿਰ ਦੇ ਵਿੱਚ ਮਨਾਇਆ ਗਿਆ ਹੈ, ਜੋ ਸਾਰੀ ਸੰਗਤਾਂ ਨੇ ਬੜੇ ਹੀ ਪਵਿੱਤਰ, ਬੜੇ ਹੀ ਸ਼ਰਧਾ ਭਾਵਨਾਵਾਂ ਦੇ ਨਾਲ ਇਹ ਪਵਿੱਤਰ ਦਿਹਾੜਾ ਮਨਾਇਆ ਹੈ।
ਕਿਹੜੇ ਮੰਦਿਰ 'ਚ ਮਨਾਇਆ ਜੀ?
ਸ਼ਿਵ ਸ਼ੰਕ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਇਹ ਦਿਹਾੜਾ ਬੜੇ ਹੀ ਪ- ਧੂਮ-ਧਾਮ ਨਾਲ ਮਨਾਇਆ ਗਿਆ ਹੈ।
ਸ਼ਿਵ ਸ਼ਕਤੀ।
ਜਲੇਬੀਆਂ ਦੇ ਲੰਗਰ ਵੀ ਲਗਾਏ ਗਏ ਨੇ। ਸਾਰੀਆਂ ਸੰਗਤਾਂ ਨੇ ਨੱਚ ਟੱਪ ਕੇ ਬੜਾ ਹੀ ਭੰਗ ਦਾ ਲੰਗਰ ਲਗਾ ਕੇ ਬੜੀਆਂ ਸੰਗਤਾਂ ਨੇ ਇੰਜੋਏ ਕੀਤਾ ਹੈ।
ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਮੱਥਾ ਟੇਕ ਰਹੀਆਂ ਨੇ ਸਵੇਰ ਤੋਂ।
ਬੜੀ ਸ਼ਰਧਾ ਦੇ ਨਾਲ ਆਹ ਕੀਰਤਨ ਕੀਤਾ ਗਿਆ।
ਜਲਾਏ ਜਲ ਚੜਾਏ ਜਾ ਰਹੇ ਹਨ, ਫਰੂਟ ਚੜਾਇਆ ਜਾਂਦਾ ਹੈ।
ਹਾਂਜੀ, ਜਲ ਚੜਾਏ ਜਾ ਰਹੇ ਹਨ, ਭੰਗਾਂ ਚੜਾਈਆਂ ਜਾ ਰਹੀਆਂ ਹਨ, ਕੀਰਤਨ ਹੋ ਰਹੇ ਨੇ, ਭੰਗੜੇ ਪਾਏ ਜਾ ਚੁੱਕੇ ਨੇ। ਸ਼ਿਵ ਪਰਿਵਾਰ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਲੰਗਰ ਚੱਲ ਰਹੇ ਨੇ, ਆਨੰਦ ਮਾਣ ਰਹੇ ਨੇ।
ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ।
ਅੱਜ ਜਿੱਥੇ ਲੇਡੀਜ਼ ਵਗੈਰਾ ਵੀ ਪਹੁੰਚੇ ਹੋਏ ਨੇ, ਅਹ ਤੁਹਾਡੇ ਵੱਲੋਂ ਕੀਰਤਨ ਵਗੈਰਾ ਵੀ ਕੀਤਾ ਗਿਆ, ਕੀ ਮੈਸੇਜ ਦੇਵੋਗੇ ਇਸ ਸੰਗਤਾਂ ਨੂੰ, ਕਿਸ ਤਰ੍ਹਾਂ ਨਤਮਸਤਕ ਹੋ ਰਹੀਆਂ ਨੇ ਅੱਜ ਮਹਾਸ਼ਿਵਰਾਤਰੀ ਉਤਸਵ ਦੇ ਵਿੱਚ?
ਹਾਂਜੀ, ਸੰਗਤਾਂ ਬਹੁਤ ਸ਼ਰਧਾ ਭਾਵਨਾ ਪਹੁੰਚ ਰਹੀਆਂ ਨੇ।
ਜੀ।
ਜੋ ਵੀ ਸੰਗਤ ਮੰਨਤ ਮੰਗਦੀ ਆ, ਪੂਰੀ ਹੁੰਦੀ ਆ।
ਜੀ।
ਇਸ ਕਰਕੇ ਰੋਜ਼
ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਸੰਗਤਾਂ 'ਚ ਉਤਸ਼ਾਹ ਹੈ ਜੀ।
ਬੜੀ ਸਾਰੀਆਂ ਸੰਗਤਾਂ ਨੇ ਨੱਚ ਟੱਪ ਕੇ
ਹਾਂਜੀ।
ਹੂੰ।
ਬੜੀ ਉਤਸ਼ਾਹ ਦੇ ਨਾਲ ਇਹ ਪਵਿੱਤਰ ਦਿਹਾੜਾ ਮਨਾਇਆ ਹੈ।
ਹਾਂਜੀ, ਤੇ ਕੀ ਮੈਸੇਜ ਦੇਣਾ ਚਾਹੋਗੇ ਅੱਜ?
ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਤਿਆਗੋ, ਬਾਕੀ ਸਤਸੰਗ ਗੁਰੂ ਦੇ ਚਰਨਾਂ ਦੇ ਵਿੱਚ ਲੱਗੋ। ਬਸ ਇਹੀ ਹੈ ਕਿ।